ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਅੱਜ ਪ੍ਰਸੰਗ ਆਪ ਜੀ ਦੇ ਰੂਬਰੂ ਪੇਸ਼ ਕਰਨ ਲੱਗਿਆ, ਇਹ ਪ੍ਰਸੰਗ ਚੱਬੇ ਪਿੰਡ ਦੀ ਮਾਤਾ ਸੁਲੱਖਣੀ ਦਾ, ਜਿਸ ਦੀ ਸ਼ਾਦੀ ਹੋਈ ਨੂੰ ਬੱਤੀ ਸਾਲ ਬੀਤ ਗਏ ਨੇ। ਪਰਮਾਤਮਾ ਨੇ ਧੀ ਨਹੀਂ ਬਖਸ਼ੀ, ਪੁੱਤਰ ਨਹੀਂ ਬਖਸ਼ਿਆ। ਇੱਕ ਦਿਨ ਆਪਣੇ ਪਤੀ ਦੀ ਰੋਟੀ ਲੈ ਕੇ ਖੇਤ ਨੂੰ ਜਾ ਰਹੀ ਹੈ। ਰਸਤੇ ਦੇ ਵਿੱਚ ਭਾਈ ਗੁਰਦਾਸ ਮਿਲੇ ਨੇ। ਮਾਤਾ ਦਾ ਉਤਰਿਆ ਹੋਇਆ ਚਿਹਰਾ ਉਦਾਸ ਦੇਖ ਕੇ ਭਾਈ ਗੁਰਦਾਸ ਨੇ ਪੁੱਛਿਆ, ਮਾਤਾ ਕਿਹੜੀ ਗੱਲੋਂ ਉਦਾਸ ਹੈ? ਤੇ ਇੱਕ ਮਾਤਾ ਸੁਲੱਖਣੀ ਆਪਣੇ ਦੁੱਖ ਭਾਈ ਗੁਰਦਾਸ ਨੂੰ ਇਉਂ ਦੱਸਦੀ ਆ ਜੀ, ਸੁਣੀਏ। ਹੋ ਪੁੱਛਦੇ ਆ ਦੁੱਖ ਮਾਤਾ ਜੀ ਨੂੰ ਰੋਕ ਕੇ ਭਾਈ ਗੁਰਦਾਸ ਜੀ, ਦੱਸ ਦੇ ਤੂੰ ਦੁੱਖ ਮੈਨੂੰ ਸਾਰਾ ਬੋਲ ਕੇ, ਕਾਸ ਤੋਂ ਉਦਾਸ ਜੀ। ਆਈ ਐ ਕਲੈਣੀ ਘੜੀ ਮੇਰੀ ਮੇਰੇ ਤੇ, ਇਹ ਕਿਸੇ ਤੇ ਆਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਮੇਰਾ ਪਿੰਡ ਪਿੰਡ ਮੇਰਾ ਚੱਬਾ ਨੂੰ ਹਾਂ ਵੱਡੇ ਘਰ ਦੀ, ਨਾਮ ਹੈ ਸੁਲੱਖਣੀ। ਬੱਤੀ ਸਾਲ ਹੋ ਗਏ ਮੇਰੀ ਸ਼ਾਦੀ ਹੋਈ ਨੂੰ, ਪਰ ਕੁੱਖ ਸੱਖਣੀ। ਦਰ ਦਰ ਉੱਤੇ ਮੈਂ ਫੇਰਾਂ ਭਟਕਦੀ, ਕੋਈ ਖੈਰ ਪਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਬੀਤ ਗਈ ਉਮਰ ਮੇਰੀ ਲਾਲ ਪਾਲਦੀ, ਮੰਨਤਾਂ ਮਨਾਉਂਦੀ ਦੀ। ਕੰਜਕਾਂ ਕੁਆਰੀਆਂ ਦੇ ਹੱਥ ਧੋਂਦੀ, ਚੁਰਾਹਿਆਂ ਚ ਨਹਾਉਂਦੀ ਦੀ। ਔਲਾਦ ਵੱਲੋਂ ਬਾਬਾ ਜੀ ਉਦਾਸ ਜ਼ਿੰਦਗੀ, ਮਰਿਆ ਵੀ ਜਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਗੁੱਗੇ ਭੈਰੋਂ ਮਾੜੀਆਂ ਬਥੇਰੇ ਪੂਜ ਲਏ, ਕਿਤੋਂ ਗੱਲ ਨਹੀਂ ਬਣੀ, ਉਹ ਕਿਤੋਂ ਗੱਲ ਨਹੀਂ ਬਣੀ। ਪਖੰਡੀਆਂ ਦੇ ਡੇਰਿਆਂ ਤੇ ਮੱਥੇ ਰਗੜੇ, ਮੇਰੀ ਜਾਨ ਤੇ ਬਣੀ। ਕਿਹੜੀ ਜਗ੍ਹਾ ਬਾਬਾ ਕਿ ਜਿੱਥੇ ਮੈਂ ਨਹੀਂ ਗਈ ਵੇ, ਕਿਹੜੀ ਜਗ੍ਹਾ ਬਾਬਾ ਜਿੱਥੇ ਮੈਂ ਨਹੀਂ ਗਈ, ਗਿਣਤੀ 'ਚ ਆਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਪਹਾੜਾਂ ਵਾਲੀ ਲਾਟਾਂ ਵਾਲੀ ਦੇਵੀ ਦੇ ਅੱਗੇ ਤੂਫਾਂ ਵੀ ਤਖਾਈਆਂ ਨੇ। ਮੇਰੀ ਜ਼ਿੰਦਗੀ ਦੇ ਵਿੱਚ ਆਈਆਂ ਰਾਸ ਨਾ, ਮੰਨਤਾਂ ਮਨਾਈਆਂ ਨੇ। ਹੋ ਮਿਲਿਆ ਨਾ ਮੈਨੂੰ ਐਸਾ ਵੈਦ ਕੋਈ ਵੀ, ਰੋਗ ਨੂੰ ਹਟਾਵੇ ਨਾ ਜੀ, ਰੋਗ ਨੂੰ ਹਟਾਵੇ ਨਾ।
ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਔਤਰੀ ਜੀ ਕਹਿ ਕੇ ਸ਼ਰੀਕ ਤਾਨੇ ਮਾਰਦੇ, ਕਿੱਧਰ ਨੂੰ ਜਾਵਾਂ ਮੈਂ? ਦਿਨ ਰਾਤ ਮੇਰਾ ਉਹ ਦਿਲ ਸਾੜਦੇ, ਜਿਉਂਦੀ ਮਰ ਜਾਵਾਂ ਮੈਂ। ਮਮਤਾ ਦਾ ਭੈੜਾ ਇਹ ਰੋਗ ਚੰਦਰਾ, ਦਿਲ ਵਿੱਚੋਂ ਜਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਤੂੰ ਦੱਸ ਬਾਬਾ ਮੈਨੂੰ ਕਿੱਥੇ ਜਾਵਾਂ ਮੈਂ, ਜਿੱਥੋਂ ਪਵੇ ਖੈਰ ਜੀ। ਮੈਨੂੰ ਮੇਰੀ ਜ਼ਿੰਦਗੀ ਪਹਾੜ ਜਾਪਦੀ, ਪੁੱਤਰੋਂ ਬਗੈਰ ਜੀ। ਪਤੀ ਮੇਰਾ ਦਿਨ ਰਾਤ ਖੱਪਦਾ ਫਿਰੇ, ਹੱਥ ਕੋਈ ਵਟਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਉਹ ਭਾਈ ਗੁਰਦਾਸ ਕਹਿਣ ਸੁਣ ਮਾਤਾ ਜੀ, ਉਧਰੋਂ ਤੂੰ ਗਈ ਨੀ ਜਿੱਧਰੋਂ ਸੀ ਮਾਤਾ ਤੈਨੂੰ ਪੁੱਤ ਮਿਲਨੇ, ਤੇਰੀ ਨਿਗਾਹ ਪਈ ਨੀ। ਨਾਨਕ ਦੀ ਗੱਦੀ ਸਦਾ ਭਰੇ ਝੋਲੀਆਂ, ਕੋਈ ਤੋਟ ਆਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਵਿੱਚ ਸੰਗਰਾਣੇ ਬੈਠੇ ਰੂਪ ਰੱਬ ਦਾ, ਜੋ ਹਰਿ ਗੋਬਿੰਦ ਨੇ। ਪੁੱਤਰਾਂ ਦੀ ਦਾਤ ਉਸ ਦਰ ਤੋਂ ਮਿਲੂ, ਆਪ ਬਖਸ਼ਿੰਦ ਨੇ। ਸਾਧੂ ਸਿੰਘਾ ਹੁੰਦਾ ਹੈ ਵਕਤ ਕੀਮਤੀ, ਹੱਥੋਂ ਖੁੱਸ ਜਾਵੇ ਨਾ ਜੀ, ਹੱਥੋਂ ਖੁੱਸ ਜਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਜਿਹੜਾ ਰੋਗ ਲੱਗਿਆ ਹੈ ਮੈਨੂੰ ਬਾਬਾ ਜੀ, ਕਿਸੇ ਨੂੰ ਸਤਾਵੇ ਨਾ। ਇੰਨਾ ਕੁਝ ਕਹਿ ਖਿਮਾ ਦੇ ਜਾਚਕ ਹੈ। ਜੇ ਕਿਸੇ ਦੇ ਖਿਲਾਫ ਜਾਂ ਕੋਈ ਸ਼ਬਦ ਕਿਹਾ ਗਿਆ ਹੋਵੇ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।